ਨਰਾਤੇ ਆ, ਕਿਹੜੀ ਜਗ੍ਹਾ ਨਰਾਤੇ ਮਨਾਏ ਗਏ ਤੇ ਕੀ ਕਹਿਣਾ?
ਹਾਂਜੀ, ਮੈਂ ਨਰਾਤਿਆਂ ਬਾਰੇ ਦੀਪ ਦੇਵਾ ਜੀ, ਗੁਰੂ ਰਾਮਦਾਸ ਕੋਟ ਖਾਲਸਾ ਸ਼ਿਵ ਮੰਦਰ ਦੇ ਵਿੱਚੋਂ ਹੀ ਅਸੀਂ ਸਾਰਿਆਂ ਭਗਤਾਂ ਨੂੰ ਇਹ ਸੁਚੇਤ ਕਰਦੇ ਹਾਂ ਔਰ ਛੋਟੇ ਬੱਚਿਆਂ ਨੂੰ ਕਿ ਪ੍ਰਭੂ ਭਗਤੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਜਦੋਂ ਦਾ ਇਸ ਮੰਦਰ ਦਾ ਨਿਰਮਾਣ ਹੋਇਆ, ਹੁਣ ਤਾਂ ਬਹੁਤ ਹੀ ਜ਼ਿਆਦਾ ਸੰਗਤ ਆਉਂਦੀ ਹੈ। ਨਰਾਤੇ ਮਨਾਏ ਜਾਂਦੇ ਆ, ਜਨਮ ਅਸ਼ਟਮੀ मनाई जाती है, शिवरात्रि मनाई जाती है और भी भक्त बहुत से जागरण करवाते हैं। रामायण का पाठ होता है, जहाँ पर भगवत भी होती है, बहुत कुछ करते हैं। और बच्चे यही सचेत देते हैं कि नशा छोड़ो और प्रभु की शरण में आओ।
आज का समय ऐसा है कि नशा बहुत ज़्यादा है ये कोट खालसा में, और बच्चे सबको यही कहते हैं कि नहीं, प्रभु भक्ति में लग जाओ, ताकि उनके मन में भी ऐसी भावना हो कि प्रभु भक्ति से ही सब कुछ पाया जाता है। और जहाँ पर सब भक्त मिलकर ही जो भी कर है, सब मिलजुल कर करते हैं। संतों भक्तों की जहाँ पर बहुत आज भीड़ थी और बड़ी श्रद्धा से प्रभु का गुणगान किया जाता है। और माँ से यही उम्मीद करते हैं कि इसी तरह ही, जिस तरह ये नवरात्रों में बड़ी धूमधाम से भक्तों ने महारानी का गुणगान किया है, और ये नराते इससे भी ज़्यादा और भक्तों के मन के भाव यहाँ पर बदले जाते हैं। जब उनकी भक्ति करते हैं तो वो माँ खुद पे खुद ही इनको आशीर्वाद देती है, किसी को मांगने की ज़रूरत नहीं पड़ती है। जयकारा चिंतपूर्णी माई जी दा।
जैसे
तो ये अभी हमारे भक्त जी ने बताया, बहुत ज़्यादा है। उसके लिए हम यही कहते हैं कि जितना भी हो सके अपने मन से, अपनी व्यवस्था के अनुसार वो दान ज़रूर दें और हमारा सहयोग करें, ताकि इस मंदिर का ज़्यादा से ज़्यादा।
ਮਾਤਾ ਜੀ ਦੇ ਨਰਾਤਰੇ ਸ਼ੁਰੂ ਹੋਏ ਆ, ਅੱਜ ਕੰਜਕਾਂ ਵੰਡੀਆਂ ਨੇ, ਕੀ ਕਹਿਣਾ?
ਰਾਜਪਾਲ, ਮੈਂ ਕੋਟ ਖਾਲਸਾ ਗੁਰੂ ਰਾਮਦਾਸ ਨਗਰ ਚੋਂ, ਗੁਰੂ ਰਾਮਦਾਸ ਨਗਰ ਸ਼ਿਵ ਮੰਦਰ ਦੇ ਵਿੱਚੋਂ ਬੋਲਦੇ ਹਾਂ। ਇੱਥੇ ਹਰ ਸਾਲ ਦੀ ਤਰ੍ਹਾਂ ਨਵਰਾਤਰੇ ਮਨਾਏ ਜਾਂਦੇ ਨੇ ਅਤੇ ਅਸ਼ਟਮੀ ਵਾਲੇ ਦਿਨ ਕੰਜਕ ਪੂਜਾ ਕੀਤਾ ਜਾਂਦਾ ਹੈ ਅਤੇ ਸਾਡੇ ਨਾਲ ਵੱਧ ਘੱਟ ਮਹੱਲੇ ਦੀਆਂ ਸੰਗਤਾਂ ਇਸ ਵਿੱਚ ਆਉਂਦੀਆਂ ਹੈ, ਜੋ ਕਿ ਆਪਾਂ ਆਪਣੇ ਬੱਚਿਆਂ ਨੂੰ ਇਸ ਨਸ਼ੇ ਤੋਂ ਦੂਰ ਕਰਨ ਵਾਸਤੇ ਭਗਤੀ ਲਾਈਨ ਦੇ ਵਿੱਚ ਲਾਇਆ ਹੋਇਆ।
ਕੀ ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਅੱਜ ਸਾਡੇ ਵੱਲੋਂ ਸਾਡੀ ਸਾਰੀ ਸੰਗਤ ਨੇ ਕੰਜਕ ਪੂਜਾ ਕੀਤਾ ਗਿਆ ਹੈ। ਸਾਡੇ ਸ਼ੰਮੀ ਜੀ ਨਾਲ ਸਾਡੇ ਆ ਮਿਸ਼ਰਾ ਜੀ, ਰਾਜੂ ਗੁਲਾਟੀ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਅਸ਼ਟਮੀ ਪੂਜਨ ਇੱਥੇ ਕੀਤਾ ਹੋਇਆ ਹੈ। ਨਵਰਾਤਰਿਆਂ ਨੂੰ ਧੂਮਧਾਮ ਨਾਲ ਮਨਾਇਆ ਗਿਆ ਹੈ।
ਤੇ ਜਿਹੜੇ ਇੱਥੇ ਚੀਫ ਗੈਸਟ ਆਏ, ਕੋਈ ਵੀ ਆਇਆ, ਉਹਨਾਂ ਨੂੰ ਸਨਮਾਨਿਤ ਕੀਤਾ ਤੇ?
ਸਾਡੇ ਮੰਦਰ ਦੇ ਵਿੱਚ ਮਨੀਸ਼ ਸ਼ਰਮਾ ਜੀ ਆਏ ਹੋਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ। ਉਸ ਤੋਂ ਬਾਅਦ ਉਹਨਾਂ ਕੋਲ ਆਪਣੇ ਮੰਦਰ ਨੂੰ ਖੁੱਲ੍ਹਾ ਕਰਨ ਵਾਸਤੇ, ਹੋਰ ਵੱਡਾ ਕਰਨ ਵਾਸਤੇ ਉਹਨਾਂ ਨੂੰ ਕੀਤਾ ਕਿ ਸਾਡੇ ਨਾਲ ਸਹਿਯੋਗ ਦਿੱਤਾ ਜਾਵੇ, ਜੋ ਕਿ ਆਪਾਂ ਮੰਦਰ ਆਪਣਾ ਵੱਡਾ ਕਰ ਸਕੀਏ, ਇਸ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੰਗਤ ਆ ਸਕੇ। ਅੱਜ ਆਪਾਂ ਨੂੰ ਨਵਰਾਤਰਿਆਂ ਦੇ ਵਿੱਚ ਅਤੇ ਅਸ਼ਟਮੀ ਦੇ ਵਿੱਚ ਸੰਗਤ ਨੂੰ ਬਿਠਾਉਣ 'ਚ ਬੜੀ ਤੰਗੀ ਆਈ, ਜੋ ਕਿ ਬਹੁਤ ਘੱਟ ਜਗ੍ਹਾ ਹੋਣ ਦੇ ਬਾਵਜੂਦ ਸੰਗਤ ਬਹੁਤ ਜ਼ਿਆਦਾ ਸੀ। ਉਹਨਾਂ ਨੂੰ ਆਹੀ ਗੁਜ਼ਾਰਿਸ਼ ਕੀਤੀ ਹੈ ਕਿ ਸਾਡਾ ਮੰਦਰ ਵੱਡੇ ਤੋਂ ਵੱਡਾ ਕੀਤਾ ਜਾਵੇ, ਜੋ ਕਿ ਆਪਾਂ ਇਸ ਤੋਂ ਵੀ ਵੱਧ ਚੜ੍ਹ ਕੇ ਹੋਰ ਪ੍ਰੋਗਰਾਮ ਕਰ ਸਕੀਏ।
ਕੀ ਮੈਸੇਜ ਦੇਣਾ ਚਾਹੁੰਦੇ ਨਗਰ ਵਾਸੀਆਂ ਨੂੰ?
ਆਪਾਂ ਨਗਰ ਵਾਸੀਆਂ ਨੂੰ ਆਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਨਗਰ ਵਾਸੀ ਸਾਡਾ ਸਹਿਯੋਗ ਕਰਨ, ਜੋ ਕਿ ਆਪਾਂ ਇਸ ਤਰ੍ਹਾਂ ਦੇ ਆਪਣੇ ਧਾਰਮਿਕ ਸਥਾਨ ਦੇ ਵਿੱਚ ਜਿੰਨੇ ਵੀ ਆਪਣੇ ਮੇਲੇ ਆਉਂਦੇ ਨੇ, ਪ੍ਰੋਗਰਾਮ ਆਉਂਦੇ ਨੇ, ਆਪਾਂ ਸਾਰੇ ਰਲ ਮਿਲ ਕੇ ਧੂਮ ਧਾਮ ਨਾਲ ਮਨਾਈਏ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਮਨਾ ਸਕਦੇ ਹਾਂ।